ਦਿਲਰੋਜ ਦੇ ਕਾਤਲ ਨੂੰ ਜਦੋਂ ਫਾਂਸੀ ਦੀ ਸਜ਼ਾ ਸੁਣਾਈ ਗਈ ਮੈਂ ਸਮਝਦਾ ਜਿੱਥੇ ਸਮੁੱਚੀ ਦੁਨੀਆ ਨੂੰ ਧਰਾਸ ਮਿਲੇਗਾ ਉਥੇ ਦਿਲਰੋਜ ਦੀ ਆਤਮਾ ਵੀ ਸ਼ਾਂਤੀ ਹੋਏਗੀ ਕਿਉਂਕਿ ਪ੍ਰਮਾਤਮਾ ਦੇ ਚਰਨਾਂ 'ਚ ਬੈਠੀ ਹੋਏਗੀ ਤੇ ਉਹਨੂੰ ਵੀ ਲੱਗਦਾ ਆਏਗਾ ਕਿ ਪੰਜਾਬ ਦੇ ਅੰਦਰ ਹਲੇ ਕਾਨੂੰਨ ਦੀ ਸਥਿਤੀ ਹੈ ਜਿਸ ਕਰਕੇ ਅਦਾਲਤਾਂ ਦੇ ਜਿਹੜੇ ਫੈਸਲੇ ਆਏ ਆ ਜੱਜ ਸੇਬਾਨਾ ਦੇ ਜਿਹੜੇ ਵਕੀਲ ਬਾਨਾ ਨੇ ਖੁੱਬਣ ਸਾਹਿਬ ਆ ਗਿਆ ਨੇ ਜਿਹੜੇ ਕੇਸ ਲੜੇ ਉਹਨਾਂ ਦੀ ਸਮੁੱਚੀ ਟੀਮ ਪਿਤਾ ਜੀ ਹਰਪ੍ਰੀਤ ਸਿੰਘ ਜੀ ਦਾਦਾ ਜੀ ਪਰਿਵਾਰ ਉਹਨਾਂ ਦੀ ਮਾਤਾ ਜੀ ਜਿਹੜੇ ਸਮਾਜ ਸੇਵੀ ਸਤਾਵਾ ਜਿਹੜੇ ਲੜ ਰਹੇ ਸੀਗੇ ਮੈਂ ਸਮਝਦਾ ਉਹਨਾਂ ਦੇ ਵਿੱਚ ਕਾਨੂੰਨ ਦੇ ਪ੍ਰਤੀ ਵਿਸ਼ਵਾਸ ਹੋਰ ਵਧ ਗਿਆ ਜੱਜ ਸਾਹਿਬਾਨ ਦਾ ਵੀ ਧੰਵਾਦ ਹੈ ਵਕੀਲ ਸਾਹਿਬ ਦਾ ਵੀ ਧੰਵਾਦ ਹੈ ਤੇ ਉਮੀਦ ਕਰਦਾ ਕਿ ਪ੍ਰਮਾਤਮਾ ਸਾਰਿਆਂ ਨੂੰ ਸਿੱਧੇ ਰਾਤ ਚੱਲਣ ਦੀ ਗੱਲ ਬਖਸ਼ਿਸ਼ ਕਰੇ ਸੋਝੀ ਬਖਸ਼ਿਸ਼ ਕਰੇ ਤੇ ਨਾਲ ਜਿਹੜੇ ਕਾਨੂੰਨ ਨੂੰ ਤੋੜਦੇ ਆ ਜਿਹੜੇ ਛਿੱਕੇ ਟੰਗ ਦਿੰਦੇ ਜਿਹੜੇ ਕੁਕਰਮ ਕਰਦੇ ਆ ਉਹਨਾਂ ਦੇ ਵਾਸਤੇ ਇੱਕ ਮਿਸਾਲ ਹੋਏ ਕਿ ਇਹੋ ਜਿਹੇ ਬੰਦੇ ਨੂੰ ਫਾਂਸੀ ਦੀ ਸਜ਼ਾ ਦੇਣੀ ਉਸ ਔਰਤ ਨੂੰ ਕਿ ਔਰਤ ਨੂੰ ਬੜੀ ਘੱਟ ਸਜ਼ਾਵਾ ਹੀ ਆ ਫਾਂਸੀ ਅਸੀਂ ਫਾਂਸੀ ਦੇ ਵਿਰੁੱਧ ਆ ਪਰ ਇਹੋ ਜਿਹੇ ਲੋਕਾਂ ਨੂੰ ਵਾਰ-ਵਾਰ ਫਾਂਸੀ ਦੇਣੀ ਚਾਹੀਦੀ ਹੈ ਜਿਹੜੇ ਸਮਾਜ ਨੂੰ ਗੰਦਾ ਕਰਦੇ ਆ ਤੇ ਜਿਹੜੇ ਕ੍ਰਾਈਮ ਕਰਦੇ ਆ ਉਹਨਾਂ ਨੂੰ ਅਕਲ ਸਿੱਖਣ ਦੀ ਜ਼ਰੂਰਤ ਹੈ